ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪ ਜੀ ਦਾ ਸਵਾਗਤ ਹੈ ਮਾਜਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਅੱਜ ਹਰਚਵਾਲ ਵਿੱਚ ਪੰਜਾਬ ਸਰਕਾਰ ਦੇ ਵਿਰੁੱਧ ਨਾਰੇਬਾਜ਼ੀ ਕੀਤੀ ਗਈ ਅਤੇ ਤਰਨਤਾਰਨ ਵਿੱਚ ਹੋਣ ਵਾਲੀ ਜ਼ਿਮਨੀ ਚੌਂਚ ਸਰਕਾਰ ਦਾ ਵਿਰੋਧ ਕਰਨ ਦਾ ਐਲਾਨ ਕੀਤਾ ਗਿਆ ਇਸ ਮੌਕੇ ਮਾਜਾ ਕਿਸਾਨ ਸੰਘਰਸ਼ ਕਮੇਟੀ ਦੇ ਅਹੁਦੇਦਾਰਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਜੇਕਰ ਦੋ ਦਿਨਾ ਤੱਕ ਗੰਨੇ ਦਾ 61 ਰੁਪਏ ਬਕਾਇਆ ਰਾਸ਼ੀ ਜਾਰੀ ਨਾ ਕੀਤਾ ਅਤੇ ਮਿਲਾਂ ਦੇ ਚੱਲਣ ਦੀ ਤਰੀਖ ਦਾ ਐਲਾਨ ਨਾ ਕੀਤਾ ਅਤੇ ਗੰਨੇ ਦੇ ਰੇਟ 'ਚ ਵਾਅਦਾ ਨਾ ਕੀਤਾ ਤਾਂ ਤਰਨ ਤਰਨ ਜ਼ਿਮਨੀ ਚੌਂਚ ਸਰਕਾਰ ਦਾ ਵਿਰੋਧ ਕੀਤਾ ਜਾਵੇਗਾ ਮੇਰਾ ਨਾਮ ਜੀ ਬਲਵਿੰਦਰ ਸਿੰਘ ਰਾਜੂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰਧਾਨ ਹਾਂ ਮੈਂ ਤੇ ਅੱਜ ਇੱਕ ਇਸ ਮੁੱਦੇ ਨੂੰ ਲੈ ਕੇ ਅੱਜ ਜੜੀ ਅੱਜ ਤੱਕ ਦੀ ਦੇਖੋ ਗੰਨੇ ਦੀ ਨੇ 61 ਰੁਪਏ ਦੀ ਪੇਮੈਂਟ ਜਿਹੜੀ ਬਕਾਇਆ ਰਹਿਣ ਦੀ ਹੈ ਸਰਕਾਰ ਵੱਲ ਉਹਦੇ ਵਾਸਤੇ ਅਸੀਂ ਦੋ ਤਿੰਨ ਮਹੀਨੇ ਅੱਗੇ ਵੀ ਬੜੀ ਜਦੋਜਿਦ ਕੀਤੀ ਤੇ ਇਹ 133 ਕਰੋੜ ਚੋਂ ਸਿਰਫ 50 ਕਰੋੜ ਸਰਕਾਰ ਨੇ ਦਿੱਤਾ 83 ਕਰੋੜ ਅਜੇ ਲੈਣ ਵਾਲਾ ਕੋਆਪਰੇਟ ਮਿਲਾਂ ਦਾ ਮੇਰੇ ਕੱਲ ਜਿਹੜਾ ਪੂਰਾ ਪੂਰਾ ਬਕਾਇਆ ਉਹ 9095 ਕਰੋੜ ਰੁਪਈਆ ਉਹ ਆ ਉਹ ਵੀ ਸਰਕਾਰ ਵੱਲ ਖੜਾ ਵਾ ਕਿਸਾਨਾਂ ਦਾ ਉਹ ਵੀ ਨਹੀਂ ਦਿੱਤਾ ਆਉਣ ਵਾਲੀ ਫਸਲ ਜਿਹੜੀ ਬਿਲਕੁਲ ਤਿਆਰ ਆ ਮਿਲਾਂ ਜਿਹੜੀਆਂ ਚੱਲਣ ਦੇ ਬਿਲਕੁਲ ਤਿਆਰੀ ਚ ਆ ਅਸੀਂ ਆਰਕਾ ਸਰਕਾਰ ਨੂੰ ਫਿਰ ਕੋ ਬੜੀ ਵਾਰੀ ਅਪੀਲ ਕੀਤੀ ਇਹ ਾਰਕਾ ਦਰਿਆਵਾਂ ਨੇ ਬਹੁਤ ੱਕਾ ਮਾਰਿਆ ਵਾ ਤੇ ਜਿਹੜੇ ਕਮਾਤ ਕੋਈ ਮਾੜੇ ਮੋਟੇ ਬੱਚੇ ਆ ਸਾਡੀਆਂ ਮੇਲਾ ਜੜੀਆਂ ਇਹਨਾਂ ਨੂੰ ਕੀਤੀਆਂ ਚਲਾਓ ਘੱਟੋ ਘੱਟ ਜਿਹੜਾ ਨਵੰਬਰ ਦਾ ਮਿਲਾ ਇਹਦੇ ਪਹਿਲੇ ਹਫਤੇ ਜਾਂ ਦੂਜੇ ਹਫਤੇ ਦੇ ਵਿੱਚ 15 ਨਵੰਬਰ ਤੱਕ ਮਿਲਾ ਸਾਰੀਆਂ ਚੱਲ ਜਾਣੀਆਂ ਚਾਹੀਦੀਆਂ ਪਰ ਸਰਕਾਰ ਨੇ ਅਜੇ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ ਹਰਿਆਣਾ ਸਰਕਾਰ ਨੇ ਰੇਟ ਵਧਾ ਕੇ ਨੋਟੀਫਿਕੇਸ਼ਨ ਜਾਰੀ ਕਰਤਾ ਮਿਲਾ ਚਲਾਉਣ ਵਾਸਤੇ ਪੰਜਾਬ ਸਰਕਾਰ ਨੇ ਨਾ ਤੇ ਪਿਛਲਾ ਬਕਾਇਆ ਤੇ ਨਾ ਅਗਲੇ ਸੀਜ਼ਨ ਜਿਹੜਾ ਹੁਣ ਸੀਜ਼ਨ ਚੱਲਣਾ ਸਾਡਾ ਉਦੇ ਸਬੰਧ ਵਿੱਚ ਨਾ ਕੋ ਰੇਟ ਐਲਾਨ ਕੀਤਾ ਨਾ ਨੋਟੀਫਾਈ ਜਾਰੀ ਕੀਤਾ ਵੀ ਮਿਲਾਂ ਨੂੰ ਨੋਟੀਫਾਈ ਜਾਰੀ ਕਰੋ ਰੇਟ ਜੇ ਐਲਾਨ ਕਰਕੇ ਵੀ ਆਹ ਰੇਟ ਅਗਲਾ ਦਵਾਂਗੇ ਇਹਦੇ ਸਬੰਧ ਵਿੱਚ ਅੱਜ ਸਾਰੀਆਂ ਜਿਹੜੀਆਂ ਹੋਰ ਵੀ ਮੇਰੀਆਂ ਜਥੇਬੰਦੀਆਂ ਨਾਲ ਗੱਲ ਹੀ ਉਗਰਾਹ ਵਾਲੇ ਵੀ ਵੀਰਾਂ ਨਾਲ ਵੀ ਗੱਲ ਹੋਈ ਆ ਸਾਰਿਆਂ ਨਾਲ ਗੱਲ ਹੋਈ ਉਹ ਕਹਿੰਦੇ ਵੀ ਤੁਸੀਂ ਕਰ ਲੋ ਗੱਲ ਜੇ ਸਰਕਾਰ ਨੇ ਸਾਡੀ ਦੋ ਚਾਰ ਦਿਨਾਂ ਚ ਕੋਈ ਨਾ ਗੱਲ ਸੁਣੀ ਫਿਰ ਸਾਨੂੰ ਹਾਰ ਕੇ ਫਿਰ ਸੜਕਾਂ ਤੇ ਜਾਣਾ ਪਊਗਾ ਫਿਰ ਜਦੋਂ ਅਸੀਂ ਸੜਕਾਂ ਤੇ ਜਾਂਦੇ ਆ ਫਿਰ ਸਰਕਾਰ ਕਹਿੰਦੀ ਵੀ ਤੁਸੀਂ ਜਗਾ ਲੱਭ ਲੈਂਦੇ ਵਜਾ ਤੇ ਤੁਹਾਡੇ ਕੋਲ ਹੁੰਦੀ ਨਹੀਂ ਕੋਈ ਪਰ ਅਹੀਂ ਬੇਨਤੀ ਕਰਨੀ ਚਾਹੁੰਦੇ ਵੀ ਸਾਡਾ ਜੀ ਨਹੀਂ ਕਰਦਾ ਕਿਉਂਕਿ ਅੱਗੇ ਵੀ ਅਹੀਂ 5 ਦਿਨ ਪਿੱਛੇ ਬਟਾਲਾ ਚੌਕ 'ਚ ਫਿਰ ਸ਼ੈਰੀ ਐਮ ਐਲ ਏ ਸ਼ੈਰੀ ਕਲਸੇ ਦੇ ਬੂਹੇ ਗੜੀ 3 ਦਿਨ ਰੇ ਫਿਰ ਚੌਕ ਹਾਈਵੇ ਢੱਕਿਆ 2 ਦਿਨ ਫੇਜ ਜਾ ਕੇ 50 ਕਰੋੜ ਰੁਪਏ ਲਿਆ ਐ ਇਹਨਾਂ ਕੋਲ ਮਤਲਬ ਹਰ ਕੰਮ ਲੜ ਕੇ ਹੀ ਕਰਨਾ ਹੁੰਦਾ ਫਿਰ ਜਦੋਂ ਕਦੋਂ ਦਾ ਸ਼ੁਰੂ ਕੀਤਾ ਹੁਣ ਅਸੀਂ ਦੋਰੇ ਅਪੀਲ ਕਰ ਰਹੇ ਆ ਸਰਕਾਰ ਨੂੰ ਵੀ ਤੁਹਾਡੀ ਜਿੰਮਨੀ ਚੌਂ ਚਲਣ ਦੀ ਆ ਤਰਨ ਤਰ ਪਰ ਅਹੀਂ ਸ਼ਾਂਤਾਂ ਅਜੇ ਅਹੀਂ ਕਿ ਇਹਨੂੰ ਛੇੜ ਨਹੀਂ ਗਏ ਵੀ ਇਹਨਾਂ ਨੂੰ ਵੋਟਾਂ ਨਾ ਪਾਓ ਇਹ ਕਿਸਾਨਾਂ ਨੂੰ ਖਰਾਬ ਕਰਨ ਦੇ ਪਰ ਸਾਨੂੰ ਨਾ ਖਰਾਬ ਕੀਤਾ ਜਾਵੇ ਇਹ ਤੁਰੰਤ ਜਿਹੜਾ ਵਾ ਗੰਨੇ ਦਾ ਬਕਾਇਆ ਜਿਹੜਾ ਰਹਿੰਦਾ ਇਹ ਸਾਰਾ ਰਿਲੀਜ਼ ਕਰਨਾ ਚਾਹੀਦਾ ਤੇ ਆਉਣ ਵਾਲਾ ਜਿਹੜਾ ਗੰਨੇ ਦਾ ਰੇਟ ਆ ਇਹ ਐਲਾਨ ਕਰਕੇ ਤੇ ਇਹਦਾ ਨੋਟੀਫਾਈ ਜਿਹੜਾ ਜਾਰੀ ਕਰਨਾ ਚਾਹੀਦਾ ਕਿਉਂਕਿ ਅਸੀਂ ਮੇਲਾ ਦੇ ਦੁਆਲੇ ਹੋ ਕੇ ਪ੍ਰਾਈਵੇਟ ਮੇਲਾ ਜ ਨਹੀਂ ਆਵੀਆਂ 15 ਤਰੀਕ ਦੇ ਲਗ ਲੱਗੇ 15 ਨਵੰਬਰ ਤੇ ਅਸੀਂ ਮੇਲਾ ਚਾਲੂ ਕਰਾ ਸਕੀਏ ਇਸ ਬੰਦ ਵਿੱਚ ਅਸੀਂ ਸਾਰੇ ਇਕੱਠੇ ਹੋਏ ਹਾਂ ਗੁਰਪ੍ਰੀਤ ਸਿੰਘ ਬੋਪਰਾ ਚੰਨ ਸਖਤਰ ਮਾਝਾ ਕਿਸਾਨ ਕਮੇਟੀ ਗੰਨੇ ਤੇ ਰੇਟ ਨੂੰ ਲੈ ਕੇ ਜਿਹੜਾ ਚੱਲ ਗਿਆ ਉਹਦੇ ਸਾਰੇ ਗੰਨੇ ਦੇ ਡੇਟ ਅਤੇ ਪੇਮੈਂਟ ਸੰਬੰਧੀ ਜਿਹੜੇ ਅੱਜ ਅਸੀਂ ਕਤਰਤਾ ਹੋਏ ਆ ਪਿਛਲੇ ਕਾਫੀ ਦਿਨਾਂ ਤੋਂ ਲਗਭਗ 4-5 ਮਹੀਨੇ ਤੋਂ ਅਸੀਂ ਵੱਖ-ਵੱਖ ਪੰਜਾਬ ਦੇ ਐਮਐਲਏ ਨੂੰ ਮੰਤਰੀਆਂ ਨੂੰ ਮੰਗ ਪੱਤਰ ਦਿੱਤੇ ਗਏ ਬਾਅਦ ਚ ਸਾਡੇ ਜਥੇਬੰਦੀ ਉਹਦੇ ਨਾਲ ਹੋਰ ਸਹਿਯੋਗੀ ਜਥੇਬੰਦੀਆਂ ਵੱਲੋਂ ਪਟਾਲਾ 4 ਦਿਨ ਧਰਨਾ ਵੀ ਲਾਇਆ ਗਿਆ ਆਪਣੀ ਜਿਹੜੇ 40% ਪ੍ਰਤੀ ਕੰਟਰੋਲ ਨੂੰ ਲੈ ਕੇ ਪਰ ਸਰਕਾਰ ਵੱਲੋਂ ਸਾਡੀ ਜਿਹੜੇ ਪੇਮੈਂਟ ਉਹਦਾ ਤੀਜਾ ਹਿੱਸਾ ਪਾਇਆ ਗਿਆ ਹਲੇ ਵੀ ਸਾਡੇ 60% ਜਿਹੜੇ ਪੈਸੇ ਉਹ ਸਰਕਾਰ ਵੱਲ ਲੈਣ ਵਾਲੇ ਰਹਿੰਦੇ ਆ ਦੂਸਰੀ ਸਾਡੀ ਸਰਕਾਰ ਤੋਂ ਮੰਗ ਇਹ ਹੈ ਕਿ ਜਲਦ ਤੋਂ ਜਲਦ ਮਿਲਣਾ ਚਲਾਉਣ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਤੇ ਨਵਾਂ ਰੇਟ ਹੈ ਨਵੇਂ ਸੀਜ਼ਨ ਦਾ ਉਹਨੂੰ ਐਲਾਨ ਕੀਤਾ ਜਾਵੇ ਕਿਉਂਕਿ ਸਾਡੇ ਗਵਰਨਦੀ ਸਟੇਟ ਹਰਿਆਣਾ ਜਿੱਥੇ ਉੱਥੇ ਦੀ ਸਰਕਾਰ ਨੇ 415 ਰੁਪਏ ਦਾ ਰੇਟ ਕੀਤਾ ਅਸੀਂ ਉਸ ਦੀ ਤਰਜ਼ ਤੇ ਅਸੀਂ 450 ਰੁਪਏ ਦਾ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੂੰ ਦੰਨੇ ਦਾ ਰੇਟ ਦਿੱਤਾ ਜਾਵੇ ਤੇ ਜਲਦੀ ਤੋਂ ਜਲਦੀ ਮਿਲਣਾ ਚਲਾਉਣ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਜੀ ਕਿ ਨਾਜਰੀ ਮੈਂ ਕਸ਼ਮੀਰ ਸਿੰਘ ਤੁਗਲਵਾਲ ਮਾਝਾ ਕਿਸਾਨ ਸੰਗਠਨ ਕਮੇਟੀ ਦਾ ਸਰਪ੍ਰਸਤ ਹਾਂ ਮਕਸਦ ਇਹ ਆ ਜੀ ਸਰਕਾਰ ਨੂੰ ਭਗਵੰਤ ਮਾਨ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆ ਕਿ ਸਾਡਾ ਜਿਹੜਾ 61 ਰੁਪਏ ਬਕਾਇਆ ਵਾ ਇੱਕ ਤੇ ਉਹ ਦੇ ਦੇ ਸਾਨੂੰ ਕਿਉਂਕਿ ਸਾਨੂੰ 23 ਦੇ ਵਿੱਚ ਵੀ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ ਸੀ ਜਿੰਨੇ ਕਿਸਾਨ ਆ ਉਹਦੇ ਵਿੱਚ ਵਾ ਤੇ ਹੁਣ ਤੁਹਾਡੇ ਹਿਸਾਬ ਨਾਲ ਹੁਣ ਹੁਣ ਫਿਰ ਬਹੁਤ ਨੁਕਸਾਨ ਹੋ ਗਿਆ ਤੇ ਸਾਨੂੰ ਨਾਂਜ ਕੋਈ ਮੁਆਵਜ਼ਾ ਦਿੱਤਾ ਇਹਨਾਂ ਨੇ ਕਹਿੰਦੇ 20000 ਰੁਪਏ ਦਵਾਂਗੇ 1 ਰੁਪਿਆ ਨਹੀਂ ਅਜੇ ਤੱਕ ਮਿਲਿਆ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜਿਹੜੇ ਸਾਡੇ ਆਪਣੇ ਪੈਸੇ ਆ ਉਹ ਵੀ ਨਹੀਂ ਦੇਣ ਦੇ ਜਿਹੜੇ ਸਾਡੇ 61 ਰੁਪਏ ਰਹਿੰਦੇ ਆ ਉਹ ਵੀ ਅਸੀਂ ਧਰਨੇ ਲਾ ਲਾ ਅੱਕ ਗਏ ਆ ਸਾਡੀ ਇਹੋ ਬੇਨਤੀ ਆ ਕਿ ਸਾਡਾ ਜਿਹੜਾ ਹੱਕ ਬਣਦਾ ਸਾਨੂੰ ਦਿੱਤਾ ਜਾਵੇ ਨਹੀਂ ਤੇ ਮਜਬੂਰ ਨਾ ਹੋ ਕੇ ਅਸੀਂ ਫਿਰ ਜੋ ਸਾਡੇ ਕੋਲ ਹੋਊਗਾ ਉਹ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਜ ਕਿਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਬਲਕਾਰ ਸਿੰਘ ਆ ਜੀ ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਤੋਂ ਖਜ਼ਾਂਚੀ ਆ ਜਿਹੜਾ ਗੰਨੇ ਦਾ ਮਸਲਾ ਚੱਲ ਰਿਹਾ ਉਹਦੇ ਪਰ ਕੀ ਕਰੀਏ ਵੇਖੋ ਜੀ ਗੰਨੇ ਦੇ ਮਸਲੇ ਦੀ ਗੱਲ ਆ ਵੀ ਮਿਲਾਂ ਤਕਰੀਬਨ ਮਾਰਚ ਲਾਸਟ ਅਪ੍ਰੈਲ ਸ਼ੁਰੂ ਦੀਆਂ ਬੰਦ ਹੋਈਆਂ ਆਵਾ ਜਿਹੜਾ ਪ੍ਰਾਈਵੇਟ ਮਿਲਾਂ ਦੇ ਸਾਡਾ ਗੱਨਾ ਗਿਆ ਆਵਾ ਤੋਂ ਸਾਰੇ ਦੇ ਸਾਰੇ 300 ਤੇ 40 ਰੁਪਏ ਨਾ ਪੈਸੇ ਆ ਗਏ ਆ 61 ਰੁਪਏ ਸਾਡਾ ਬਕਾਇਆ ਰਿੰਦਾ ਸਰਕਾਰ ਵਾਲਾ ਉਹ ਸਰਕਾਰ ਨੇ ਹਜ ਤੱਕ ਰਣੀ ਦਿੱਤਾ ਨਹੀਂ ਦੇਖੋ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇੱਕ ਪਿੰਡ ਤੋਂ ਮਜੂਦਾ ਸਰਪੰਚ ਵੀ ਆ ਬਲਕਾਰ ਸੇ ਮੇਰਾ ਨਾਮ ਆ ਸਾਡਾ ਜਿਹੜਾ ਪਿੰਡ ਦਾ ਸਮੁੱਚਾ ਹੀ ਹੜ ਦੀ ਮਾਰ ਜ ਟਾਇਰ ਕਾ ਆ ਆਪਾਂ ਬਿਆਸ ਤੇ ਆ ਦੇ ਖੰਡੇ ਤੇ ਬੈਠੇ ਆ ਸਾਡੀ ਸਰਕਾਰ ਨੇ ਕੋਈ ਬਾਹ ਨਹੀਂ ਫੜੀ ਸਰਕਾਰ ਨੇ ਕੋਈ ਸਾਨੂੰ ਅਜੇ ਤੱਕ ਮਾਫੀ ਨਹੀਂ ਦਿੱਤਾ ਸਾਡਾ ਦਰਾਈ ਇਲਾਕਾ ਹੋਣ ਕਰਕੇ ਥੋੜਾ ਆਪਾਂ ਗੰਨਾ ਵੀ ਜ਼ਿਆਦਾ ਲਾਉਂਦੇ ਆ ਵੀ ਚਾਟਾੜਾ ਝੋਨਾ ਦਾ ਝੋਨੇ ਦਾ ਨੁਕਸਾਨ ਹੁੰਦਾ ਵਾ ਝੋਨਾ ਵੀ ਜਿਹੜਾ ਥੋੜਾ ਥੋੜਾ ਲਾਇਆ ਉਹ ਮਰ ਗਿਆ ਤੇ ਗੰਨਾ ਵੀ ਤਕਰੀਬਨ ਸਾਡਾ ਤਕਰੀਬਨ 20 ਤੋਂ 25% ਪੈਲੀਆਂ ਚ ਖਰੋਤਾ ਬਾਕੀ ਖਤਮ ਹੋ ਗਿਆ ਆਪਾਂ ਇਹ ਚਾਹੁੰਦੇ ਹੀ ਵੀ ਇੱਕ ਤੇ ਸਾਡੇ ਗੰਨੇ ਦੇ ਪੈਸੇ ਜਿਹੜੇ 61 ਰੁਪਏ ਬਕਾਇਆ ਰਕਮ ਸਾਡੇ ਪਿਛਲੇ ਸਾਲ ਦੇ ਆ ਸਰਕਾਰ ਨੂੰ ਉਹ ਦੇ ਦਿੰਦੀ ਤੇ ਸਾਡੀ ਕੋਈ ਬਾਹ ਫੜੀ ਜਾਂਦੀ ਦੂਜਾ ਸਾਡੀ ਆਉਣ ਵਾਲੇ ਸਮੇਂ ਦੀ ਜਿਹੜੀ ਮੰਗਵਾ ਜੀ ਸਾਡੀ ਮਿਲ ਜਲਦੀ ਜਲਦੀ ਚੱਲਣੀ ਚਾਹੀਦੀ ਆ ਤੇ ਗੰਨੇ ਦਾ ਰੇਟ ਤਕਰੀਬਨ ਸਰਕਾਰਾਂ ਨੂੰ ਵਾਅਦੇ ਤੋਂ ਵਾਅਦੇ ਦਵੇ ਫੇ ਸਾਡੀ ਕੋਨਾ ਕੋ ਬਾਹ ਫੜੀ ਜਾਵੇ ਆਪਾਂ ਕਹਿੰਨੇ ਆ ਵੀ ਮਿਲ ਨਵੰਬਰ 15 ਤੋਂ ਪਹਿਲਾਂ ਪਹਿਲਾਂ ਚੱਲੇ ਜਿਹੜਾ ਸਾਡਾ 20 25% 30% ਗੰਨਾ ਜਮੀਨਾਂ 'ਚ ਖਲੋਤਾ ਹੋਣਾ ਉਹ ਆਪਾਂ ਛੁੱਟ ਕੇ ਤੇ ਕਣਕ ਵਿੱਚ ਛਗੀਏ ਜੇ ਮਿਲਾਂ ਟਾਈਮ ਨਾਲ ਨਹੀਂ ਚਲਦੀਆਂ ਪਿਛਲਾ ਬਕਾਇਆ ਸਾਨੂੰ ਨਹੀਂ ਮਤਲਬ ਮਿਲਦਾ ਤੇ ਸਾਡਾ ਤੇ ਬਹੁਤ ਨੁਕਸਾਨ ਆ ਜੀ ਆਪਾਂ ਦਾ ਮਤਲਬ ਸਾਰਾ ਲੱਖਾ ਹੀ ਸਾਡਾ ਮਤਲਬ ਮਾਰ ਹੀ ਹਟਵਾ ਤੇ ਕਿਸਾਨ ਬਿਲਕੁਲ ਹੀ ਰੁੜਿਆ ਹੋ ਸਰਕਾਰ ਕੋ ਮੰਗ ਹੀ ਕਰਦੇ ਆ ਵੀ ਵੱਧ ਤੋਂ ਵੱਧ ਸਾਡੇ ਕਿਸਾਨਾਂ ਦਾ ਸਰਕਾਰ ਸਾਥ ਦੇਵੇ। ਇਹ ਦਿੰਦੇ ਵਿੱਚ ਮੰਗ ਨਾ ਪੂਰੀ ਕੀਤੀ ਕਿਤੇ ਤੇ ਲਾਫ ਕਿਹੜੀ ਕਰਵੇ ਕਿਹੜੀ। ਵੇਖੋ ਜੀ ਆਪਾਂ ਤੇ ਹਜੇ ਸਰਕਾਰ ਅਗੇ ਬੇਨਤੀ ਕਰਦੇ ਆ ਜੇ ਨਹੀਂ ਸਾਡੀ 2-4 ਦਿਨ ਦੀ ਗੱਲ ਆ ਤਰਨਤਾਰਨ ਜਿਮਨੀ ਚੋਂ ਚੱਲਣ ਰਹੀ ਆ ਜਥੇਬੰਦੀਆਂ ਚ ਆਪਾਂ ਕੰਮ ਕਰਦੇ ਆ ਆਪਾਂ ਸਮੂਚੀਆਂ ਜਥੇਬੰਦੀਆਂ ਲੈ ਕੇ ਪ੍ਰਧਾਨ ਜੀ ਨਾਲ ਗੱਲ ਹੋਈ ਆ ਆਪਾਂ ਤਰਨਤਾਰਨ ਇਹ ਸਰਕਾਰ ਦਾ ਵਿਰੋਧ ਕਰਾਂਗੇ ਡਟ ਕੇ। ਜੇ ਇਹਨਾਂ ਨੇ ਸਾਡੇ ਗੰਨੇ ਦੇ ਪੈਸੇ ਪਿਛਲੇ ਬਕਾਇਆ ਨਹੀਂ ਪਾਇਆ ਮੈਲ 15 ਨਵੰਬਰ ਤੋਂ ਨਹੀਂ ਪਹਿਲਾਂ ਚਲਾਈ ਤੇ ਜਿਹੜਾ ਆ ਗੰਨੇ ਦਾ ਰੇਟ ਨਾ ਇਹਨਾਂ ਵਧਾਇਆ ਤੇ ਆਪਾਂ ਤਰਨਤਾਰ ਚਲ ਕੇ ਇਹਨਾਂ ਦਾ ਵਿਰੋਧ ਕਰਾਂਗੇ ਜੇ ਆਪਾਂ ਦਿੱਲੀ ਚਲ ਕੇ ਤਰਨਾ ਲਾ ਸਕਦੇ ਤਾਂ ਤਰਨਤਾਰ ਨਾਲੋਂ ਕੋਈ ਦੂਰ ਨਹੀਂਗਾ ਸਾਨੂੰ ਘੰਟੇ ਸਵਾ ਘੰਟੇ ਦਾ ਰਾਹ ਵਾ ਤੇ ਜਿੱਥੇ ਤਰਨਤਾਰ ਨੇ ਸੀਐਮ ਸਾਹਿਬ ਚਾਇਕ ਹੋਰ ਲੀਡਰ ਇਹਨਾਂ ਦੇ ਪ੍ਰਚਾਰ ਕਰਨਗੇ ਉੱਥੇ ਇਹਨਾਂ ਦਾ ਅੱਗੇ ਅੱਗੇ ਡਟ ਕੇ ਵਿਰੋਧ ਕਰਾਂਗੇ